ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਤੇਗ ਭਾਦਰ ਪਿਤਾ ਜੀ ਸੰਗਤ ਸੰਦੇ ਬੈਠੇ ਨੇ ਸਤਗੁਰ ਦੀ ਸ਼ਰਨ ਦੇ ਵਿੱਚ ਭਾਈ ਬੱਜਰ ਜੀ ਆ ਕੇ ਚਰਨਾਂ ਤੇ ਨਮਸ਼ਕਾਰ ਕਰਦੇ ਨੇ ਇਹ ਪਰਿਵਾਰ ਸਮੇਤ ਸਤਿਗੁਰ ਦੀ ਸ਼ਰਨ ਵਿੱਚ ਆਉਂਦੇ ਨੇ ਤੇ ਕੁਝ ਕੁ ਦਿਨ ਸਤਿਗੁਰ ਦੀ ਸ਼ਰਨ 'ਚ ਰਹਿ ਕੇ ਸੇਵਾ ਕਰਦੇ ਨੇ ਬੜੇ ਪ੍ਰੇਮ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ ਅੰਮ੍ਰਿਤ ਵੇਲੇ ਜਾਗਦੇ ਨੇ ਗੁਰਬਾਣੀ ਪੜ੍ਹਦੇ ਨੇ ਗੁਰਬਾਣੀ ਸੁਣਦੇ ਨੇ ਇਹ ਭਾਈ ਬੱਜਰ ਜੀ ਗੁਰਮਖੋ ਗੁਰਮੁਖ ਹੋਏ ਨੇ ਜਿਨ੍ਹਾਂ ਦੇ ਪਿਤਾ ਜੀ ਵੀ ਤੇ ਦਾਦਾ ਜੀ ਵੀ ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਹਿਬ ਮਹਾਰਾਜ ਜੀ ਦੇਲੇ ਬੜੀਆਂ ਵੱਡੀਆਂ ਵੱਡੀਆਂ ਸਮਾਵਾਂ ਦਵਾਈਆਂ ਸਤਿਗੁਰੂ ਜੀ ਵੱਲੋਂ ਜੰਗਾ ਕਰਦੇ ਆ ਕਰਦੇ ਆ ਇਹਨਾਂ ਦੇ ਪਿਤਾ ਜੀ ਵਸ਼ੀਦ ਹੋ ਗਏ ਸਨ ਉਸ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਜੀ ਪਿਤਾ ਦੀ ਸ਼ਰਧ ਰਹਿ ਕੇ ਸੇਵਾ ਕਰਦੇ ਨੇ ਆਏ ਤਾਂ ਸਤਿਗੁਰ ਦੇ ਦਰਿਆਵਾਂ ਵਾਸਤੇ ਸਨ ਸਤਿਗੁਰ ਦੇ ਦਰਸ਼ਨ ਕਰਨ ਵਾਸਤੇ ਆਏ ਸਨ ਅਨੰਦਪੁਰ ਸਾਹਿਬ ਪਰ ਇਹੋ ਜਿਹੇ ਗੁਰੂ ਦੇ ਚਰਨਾਂ ਨਾਲ ਪਿਆਰ ਵੱਧ ਗਿਆ ਸਤਿਗੁਰ ਨੂੰ ਬੇਨਤੀ ਕਰਨ ਲੱਗੇ ਸਤਿਗੁਰ ਦੀ ਅਸੀਂ ਤੁਹਾਡੇ ਚਰਨਾਂ 'ਚ ਹੀ ਰਹਿਣਾ ਹੈ ਪਰਿਵਾਰ ਸਮੇਤ ਅਨੰਦਪੁਰ ਸਾਹਿਬ ਵੀ ਪਰਿਵਾਰ ਸਮੇਤ ਟਿਕ ਗਏ ਤੇ ਭਾਈ ਬੱਜਰ ਦੀ ਵਿੱਚ ਇੱਕ ਬੜਾ ਵੱਡਾ ਗੁਣ ਸੀ ਇਹ ਸ਼ਸਤਰ ਦੇ ਧਨੀ ਸਨ ਇੱਕ ਦਿਨ ਗੁਰ ਤੇਗ ਬਹਾਦਰ ਪਿਤਾ ਜੀ ਇਹਨਾਂ ਨੇ ਕੂਲ ਬੁਲਾਉਂਦੇ ਨੇ ਕਿਤੇ ਭਾਈ ਬੱਜਰ ਜੀ ਅੱਜ ਤੋਂ ਇੱਕ ਹੋਰ ਤੁਹਾਡੀ ਅਸੀਂ ਡਿਊਟੀ ਲਗਾਉਣ ਲੱਗੇ ਆ ਹੁਕਮ ਸਤਿਗੁਰੂ ਜੀ ਕਹਿੰਦੇ ਸਾਡੇ ਸੁਪੁੱਤਰ ਨੇ ਗੋਬਿੰਦ ਰਾਏ ਜੀ ਪਹਿਲਾ ਨਾਮ ਗੋਬਿੰਦ ਰਾਏ ਸੀ ਧੰਨ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਤੁਸੀਂ ਇਹਨਾਂ ਨੂੰ ਸ਼ਸਤਰ ਵਿਦਿਆ ਸਿਖਾਉਣੀ ਹੈ ਤੇ ਭਾਈ ਵੱਜਾ ਜੀ ਨੇ ਤੁਮੇ ਹੱਥ ਜੋੜ ਕੇ ਸਤਿਗੁਰੂ ਮੇਰੇ ਧਨ ਭਾਗ ਜੋ ਮੇਰੇ ਗਰੀਬ ਨੂੰ ਇਸ ਲਾਇਕ ਤੁਸੀਂ ਸਮਝਿਆ ਪਿਤਾ ਜੀ ਧੰਗੁਰੂ ਤੇਗ ਬਹਾਦਰ ਜੀ ਸਿਰ ਤੇ ਹੱਥ ਰੱਖਣਾ ਗਰੀਬ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਹੜੀ ਸ਼ਸਤਰ ਵਿਦਿਆ ਸਿਖਾਈ ਹੈ ਨਾ ਉਹ ਭਾਈ ਬੱਜਰ ਜੀ ਨੇ ਸਿਖਾਈ ਹੈ ਪਾਕਾਂ ਬਲ ਸ਼ਾਇਦ ਕਈਆਂ ਨੂੰ ਪਤਾ ਹੋਵੇ ਕਈਆਂ ਨੂੰ ਨਾ ਪਤਾ ਹੋਵੇ ਉਹਦਾ ਗੁਰੂ ਸਮਰੱਥ ਹੈ ਪਰ ਦੁਨਿਆਵੀ ਤੌਰ ਤੇ ਜੇ ਵੇਖਿਆ ਜਾਵੇ ਗੁਰਮੁਖੋ ਨਿਜੇ ਬਾਜੀ ਤੀਰ ਚਲਾਉਣਾ ਤਲਵਾਰ ਬਾਜੀ ਇਹ ਭਾਈ ਬੱਜਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਸਤਰ ਵਿਦਿਆ ਸਿਖਾਈ ਹੈ ਸਮਾ ਬੀਤਿਆ ਜੀ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਰਹਿ ਕੇ ਭਾਈ ਬੱਜਰ ਦੀ ਪਰਿਵਾਰ ਸਮਿਤ ਸੇਵਾ ਕਰਦੇ ਨੇ ਇਹਨਾਂ ਦੀ ਇੱਕ ਸੁਪਤਰੀ ਹੈ ਜਿਹਦਾ ਨਾਮ ਆਇਆ ਬੀਬੀ ਪਿੱਖਾ ਇਹਨੇ ਵੀ ਆਪਣੇ ਪਿਤਾ ਜੀ ਦੇ ਕੋਲੋਂ ਸ਼ਸਤਰ ਵਿੱਧਿਆ ਸਿੱਖੀ ਹੋਈ ਹੈ ਇਹ ਪਰਿਵਾਰ ਦਿਨ ਰਾਤ ਸਤਿਗੁਰੂ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਕਰਦੇ ਨੇ ਤੇ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬੀਬੀ ਭिक्ખા ਨੂੰ ਕੋਲ ਬੁਲਾਉਂਦੇ ਨੇ ਅੱਖ ਲੱਗੇ ਬੀਬੀ ਭिक्ખા ਜੀ ਅੱਜ ਤੋਂ ਤੁਸੀਂ ਬੀਬੀਆਂ ਨੂੰ ਸ਼ਸਤਰ ਵਿਦਿਆ ਸਿਖਾਉਣੀ ਹੈ ਬੀਬੀਆਂ ਨੂੰ ਸਤਿਵੰਤ ਸਤਗੁਰੂ ਜੀ ਬੀਬੀ ਭिक्ખા ਜੀ ਹੁਣ ਬੀਬੀਆਂ ਨੂੰ ਸ਼ਸਤਰ ਵਿਦਿਆ ਸਿਖਾਉਂਦੇ ਨੇ ਹੁਣ ਸਤਿਗੁਰ ਦੀ ਸ਼ਰਨ ਵਿੱਚ ਰਹਿ ਕੇ ਸੇਵਾ ਨਿਭਾਉਂਦੇ ਨੇ ਤੇ ਦੂਸਰੇ ਪਾਸੇ ਭਾਈ ਦੁਰਗਾ ਦਾ ਦਾ ਸੁਪੁੱਤਰ ਭਾਈ ਆਲਮ ਜੀ ਇਹ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਰਨ ਵਿੱਚ ਰਹਿ ਕੇ ਸੇਵਾ ਕਰਦਾ ਹੈ ਭਜ ਭਜ ਕੇ ਸੇਵਾ ਕਰਦਾ ਹੈ ਸਾਡਾ ਇਤਿਹਾਸ ਕਹਿੰਦਾ ਭਾਈ ਆਲਮ ਜੀ ਬੜੇ ਫਰਤੀਲੇ ਸਨ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਵੇਖੋ ਭਾਈ ਆਲਮ ਜੀ ਵੱਲ ਕਿਵੇਂ ਨੱਚ-ਨੱਚ ਸੇਵਾ ਕਰਦਾ ਹੈ ਇਹ ਨੱਚ-ਨੱਚ ਸੇਵਾ ਕਰਦਾ ਹੈ ਕਿਵੇਂ ਨੱਚਦਾ ਫਿਰਦਾ ਹੈ ਤੇ ਉਸ ਦਿਨ ਤੋਂ ਭਾਈ ਆਲਮ ਜੀ ਦੇ ਨਾਲ ਪਿਛਲੇ ਬਣ ਲੱਗ ਗਿਆ ਭਾਈ ਆਲਮ ਜੀ ਨੱਚਣਾ ਜੇ ਤੁਸੀਂ ਇਤਿਹਾਸਨਾਮ ਸੁਣਦੇ ਨਾ ਭਾਈ ਆਲਮ ਜੀ ਨੱਚਣਾ ਪਹਿਲਾ ਨਾਮ ਸੀ ਭਾਈ ਆਲਮ ਜੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਨੇ ਆਖਿਆ ਨਾ ਵੇਖੋ ਕਿਵੇਂ ਨੱਚ-ਨੱਚ ਸੇਵਾ ਕਰਦਾ ਭਾਈ ਆਲਮ ਕਿਵੇਂ ਚਾਹ ਦੇ ਨਾਲ ਸੇਵਾ ਕਰਦਾ ਹੈ ਉਸ ਦਿਨ ਤੋਂ ਪਿਛਲੇ ਪਾਸੇ ਨਾਮ ਦੇ ਲੱਗ ਗਿਆ ਨੱਚਣਾ ਭਾਈ ਆਲਮ ਜੀ ਨੱਚਣਾ ਵੀ ਬੜੀ ਸੇਵਾ ਕਰਦੇ ਨੇ ਇਹ ਸਤਿਗੁਰੂ ਪ੍ਰਸ਼ਾਦਾ ਵੀ ਸ਼ਗਾਉਂਦੇ ਨੇ ਪ੍ਰੇਮ ਦੇ ਨਾਲ ਸੇਵਾ ਕਰਦੇ ਨੇ ਇਧਰੋਂ ਬੀਬੀ ਭਿੱਖਾ ਵੀ ਜਵਾਨ ਹੋ ਚੁੱਕੀ ਹੈ ਭਾਈ ਆਲਮ ਜੀ ਵੀ ਜਵਾਨ ਨੇ ਗੁਰਮਖੋ ਤੇ ਗੁਰੂ ਗੋਬਿੰਦ ਸਿੰਘ ਜੀ ਆ ਵਿੱਚ ਪੈ ਕੇ ਇਦਨੋਂ ਭਾਈ ਦੁਰਗਾਦਾਸ ਜੀ ਨੇ ਗੱਲ ਕੀਤੀ ਇਦਨੋਂ ਭਾਈ ਬੱਜਰ ਜੀ ਨੇ ਗੱਲ ਕੀਤੀ ਪਵ ਆਵ ਚੋਲੇ ਬਣ ਕੇ ਭਾਈ ਆਲਮ ਜੀ ਦਾ ਤੇ ਬੀਬੀ ਪਿੱਖਾ ਜੀ ਦਾ ਵਿਆਹ ਕਰਾਤਾ ਅਨੰਦ ਕਰਾ ਚੁਲਾਤੇ ਪੱਗਾਂ ਵਾਲਿਓ ਸਾਧਗੁਣ ਦੀ ਸ਼ਰਤ ਲੈ ਕੇ ਸੇਵਾ ਕਰਦੇ ਨੇ ਦਿਨ ਰਾਤ ਇਹਨਾਂ ਦੇ ਕਰ ਤਿੰਨ ਸੁਪੁੱਤਰ ਹੁੰਦੇ ਨੇ ਜੀ ਹੁਣ ਗੱਲ ਸੁਣਿਓ ਭਾਈ ਮੇਰ ਸਿੰਘ ਜੀ ਭਾਈ ਅਮੋਲਕ ਸਿੰਘ ਜੀ ਤੇ ਭਾਈ ਬਾਗਰ ਸਿੰਘ ਜੀ ਸਮਾ ਆਉਣ ਤੇ ਸਾਰੇ ਨੇ ਪਰਿਵਾਰ ਸਮੇਤ ਅਮਰਤ ਚੱਕਿਆ ਜੀ ਭਾਗਾ ਵਾਲਿਓ ਇੱਕ ਦਿਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਸਾਰੇ ਪਰਿਵਾਰ ਨੂੰ ਬੁਲਾਉਂਦੇ ਨੇ ਆਖਣ ਲੱਗੇ ਭਾਈ ਆਲਮ ਜੀ ਬੀਬੀ ਪਿੱਖਾ ਜੀ ਤੁਸੀਂ ਬੜੀ ਸੇਵਾ ਕਰਦੇ ਹੋ ਪਰਿਵਾਰ ਸਮੇਤ ਕੋਈ ਮੰਗ ਹੈ ਤੁਹਾਡੀ ਕੁਝ ਮੰਗ ਲਓ ਤੇ ਉਸ ਵੇਲੇ ਬੀਬੀ ਪਿੱਖਾ ਜੀ ਨੇ ਭਾਈ ਆਲਮ ਜੀ ਨਚਨਾ ਜੀ ਨੇ ਦੋਵੇਂ ਹੱਥ ਜਿਉਂਦੇ ਸਤਿਗੁਰੂ ਜੀ ਇਹ ਪਰਵਾਰ ਤੁਹਾਡਾ ਹੈ ਕੁਝ ਮੰਗ ਲਓ ਸਤਿਗੁਰੂ ਪਰਵਾਰ ਤੁਹਾਡਾ ਹੈ ਕਿਰਪਾ ਕਰਿਓ ਜੇ ਟੁੱਟੇ ਹੋ ਨਾ ਇੱਕ ਕਿਰਪਾ ਕਰਿਓ ਪਰਵਾਰ ਨੂੰ ਆਪਣੇ ਲੇਖੇ ਵਿੱਚ ਲਾ ਲਿਓ ਬੜੀ ਵੱਡੀ ਮੰਗ ਜੇ ਬਹੁਤ ਜਨਮ ਵਿਛੜੇ ਤੇ ਮਾਤੋ ਇਹ ਜਨਮ ਤੁਹਾਰੇ ਲੇਖ ਹੈ ਪਿਤਾ ਜੀ ਪਰਵਾਰ ਨੂੰ ਲੇਖੇ ਵਿੱਚ ਲਾ ਲਿਓ ਸਤ ਸੰਗਿਓ ਇਦਰਾ ਸਮਾਂ ਆਇਆ ਅਨੰਦਪੁਰ ਸਾਹਿਬ ਨੂੰ ਘੇਰਾ ਪੈ ਗਿਆ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਦੀ ਫੌਜਾਂ ਨੇ ਸਾਡਾ ਇਤਿਹਾਸ ਕਹਿੰਦਾ ਤਰੀਬਨ 6 ਮਹੀਨੇ ਤੋਂ ਵੱਧ ਘੇਰਾ ਪਾਈ ਰੱਖਿਆ ਪਹਾੜੀ ਰਾਜੇ ਵੀ ਬਾਰ ਦੁਖੀ ਹੋ ਗਏ ਨੇ ਅਖੀਰ ਇਹਨਾਂ ਨੇ ਵੇਖਿਆ ਹੁਣ ਸਾਡੀ ਪੀਛ ਨਹੀਂ ਜਾਂਦੀ ਇਹਨਾਂ ਨੇ ਧਰਮ ਦੀ ਰਾਜਨੀਤੀ ਖੇਡੀ ਧਰਮ ਦੀ ਰਾਜਨੀਤੀ ਹੁਣ ਧਰਮ ਦੀ ਰਾਜਨੀਤੀ ਖੇਡਦੇ ਨੇ ਇਹ ਕੀ ਕੀਤਾ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਕਸਮ ਖਾਦੀ ਔਰੰਗਜ਼ੇਬ ਨੇ ਵੀ ਲਿਖਤੀ ਰੂਪ ਤੇ ਕਸਮ ਖਾਦੀ ਪਹਾੜੀ ਰਾਜਿਆਂ ਨੇ ਆਟੇ ਦੀ ਗੌਂ ਬਣਾ ਕੇ ਕਸਮ ਖਾਦੀ ਹੈ ਗੁਰੂ ਗੋਬਿੰਦ ਸਿੰਘ ਜੀ ਇੱਕ ਵਾਰ ਅਨੰਦਗੜ੍ਹ ਦਾ ਕਿਲਾ ਖਾਲੀ ਕਰਦੇ ਹੋ ਜਿੱਥੇ ਮਰਜ਼ੀ ਚਲੇ ਜਾਓ ਇੱਕ ਵਾਰ ਅਨੰਦਪੁਰ ਦਾ ਕਿਲਾ ਖਾਲੀ ਕਰਦੇ ਹੋ ਹੁਣ ਜਦੋਂ ਇਹਨਾਂ ਨੇ ਧਰਮ ਦੀ ਓਟ ਲਈ ਧਾਰਮਿਕ ਗ੍ਰੰਥਾਂ ਦੀ ਸੌਂ ਖਾਦੀ ਜਦੋਂ ਕਸਮ ਖਾਦੀ ਇਹਨਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਨੰਦਪੁਰ ਦਾ ਕਿਲਾ ਛੱਡਣ ਦਾ ਸਾਰੇ ਨਾਲ ਵਿਚਾਰ ਕੀਤਾ ਗੁਰਮੁਖੋ ਵਿਚਾਰ ਕੀਤੀ ਸਾਰਿਆਂ ਦੇ ਨਾਲ ਕਿ ਆਨੰਦਪੁਰ ਦਾ ਕਿਲਾ ਹੁਣ ਛੱਡ ਦੇਣਾ ਚਾਹੀਦਾ ਹੈ ਕਿਉਂ ਇਹਨਾਂ ਨੇ ਆਪਣੇ ਧਾਰਮਿਕ ਗ੍ਰੰਥਾਂ ਦੀ ਕਸਮ ਖਾਦੀ ਹੈ ਸਤਸੰਗਿਓ ਫਿਰ 6 ਤੇ 7 ਬੋ ਦਰਮਿਆਨੀ ਰਾਤ ਨੂੰ ਸਤਗੁਰੂ ਜੀ ਨੇ ਨੰਦਪੁਰ ਦਾ ਕਿਲਾ ਛੱਡਣ ਦਾ ਫੈਸਲਾ ਕੀਤਾ ਸਤਿਗੁਰੂ ਨੇ ਸਾਰੀ ਵਿਉਂਤਬੰਦੀ ਬਣਾਈ 50 ਸਿੰਘਾਂ ਦਾ ਜਥਾ ਭਾਈ ਉਦੇਸ ਸਿੰਘ ਜੀ ਇਹ ਭਾਈ ਉਦੇਸ ਸਿੰਘ ਜੀ ਭਾਈ ਮਨੀ ਸਿੰਘ ਦੇ ਸੁਪੁੱਤਰ ਨੇ ਜਿਨ੍ਹਾਂ ਨੇ ਰਾਜੇ ਕੇਸਰੀ ਚੰਦ ਦਾ ਸਿਰ ਵੱਢ ਕੇ ਲਿਆਂਦਾ ਸੀ ਤੇ 100 ਸਿੰਘਾਂ ਦਾ ਜਥਾ ਕਰਤਾ ਭਾਈ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਦਾ ਬੇਟਾ ਜੋ ਪਹਿਲਾਂ ਨਾਮ ਭਾਈ ਜੇਤਾ ਜੀ ਸੀ ਜੋ ਦਿੱਲੀ ਤੋਂ ਅਨੰਦਪੁਰ ਸਾਹਿਬ ਸਤਗੁਰ ਦਾ ਧੰਨ ਗੁਰੂ ਤੇਗ ਬਹਾਦਰ ਪਿਤਾ ਦਾ ਸੀਚ ਲੈ ਕੇ ਆਏ ਸਨ ਭਾਈ ਜੀਵਨ ਸਿੰਘ ਜੀ ਇਹਨਾਂ ਦੇ ਨਾਲ ਨੇ ਬੀਬੀ ਪਿੱਖਾ ਜੀ ਸੌ ਸਿੰਘਣ ਜਥਾ ਹੈ ਬੀਬੀ ਪਿੱਖਾ ਜੀ ਤੇ ਭਾਈ ਜੀਵਨ ਸਿੰਘ ਜੀ ਦੇ ਨਾਲ ਤੇ ਸੌ ਸਿੰਘਣ ਜਥਾ ਬਣਾਤਾ ਭਾਈ ਬਜਤਰ ਸਿੰਘ ਜੀ ਇਹ ਵੀ ਭਾਈ ਮਨੀਸ਼ ਨੇ ਪੁੱਤਰ ਨੇ ਜਿਨ੍ਹਾਂ ਨੇ ਮਸਤ ਹਾਥੀ ਨਾਲ ਮੁਕਾਬਲਾ ਕੀਤਾ ਸੀ ਨਾਗਰੀ ਮਾਰ ਕੇ ਹਾਥੀ ਦੇ ਮੱਥੇ ਨੂੰ ਗੁਰੂ ਜੀ ਬਿੰਦ ਦਿੱਤਾ ਸੀ। ਅਨੰਦਪੁਰ ਦਾ ਕਿਲਾ 6 ਨੂੰ ਰਾਤ ਨੂੰ ਛੱਡਿਆ ਜਦੋਂ ਪਾਗਾ ਵਾਲਿਓ ਅਜੇ ਸਾਧਗੁਰ ਦੇ ਸਿੱਖ ਸਾਧਗੁਰ ਦਾ ਪਰਿਵਾਰ ਕੁਝ ਕੁ ਦੂਰ ਗਿਆ ਅਜੇ ਅਜੇ ਸ਼ਾਹੀ ਟਿੱਬੀ ਦੇ ਕੋਲ ਨੇ ਤੇ ਮੁਗਲਾਂ ਨੇ ਵੀ ਕਿਸਮਤ ਤੋੜ ਦਿੱਤੀਆਂ ਪਹਾੜੀ ਰਾਜਿਆਂ ਵੀ ਕਿਸਮਤ ਤੋੜ ਦਿੱਤੀਆਂ ਹਮਲੇ ਬੋਲ ਦਿੱਤੇ ਪਿਛੋਂ ਦੀ ਗਰਮਕੋ ਉਹ ਸਮਾਂ ਫਿਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੱਫਰ ਨਾਮੇ ਦੇ ਵਿੱਚ ਗੁਰਮੁਖੋ ਲਿਖਿਆ ਹੈ ਔਰੰਗਜੀਬ ਨੂੰ ਇਹਦੀਆਂ ਕਰਤੂਤਾਂ ਦਾ ਸ਼ੀਸ਼ਾ ਵਿਖਾਇਆ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੀ ਕਹਿੰਦੇ ਕਲਗੀਧਰ ਪ੍ਰੀਤਮ ਕਹਿੰਦੇ اے ਔਰੰਗਜੀਬ ਨਾ ਕੋਈ ਤੇਰਾ ਦੀਨ ਹੈ ਨਾ ਕੋਈ ਤੇਰਾ ਧਰਮ ਹੈ ਨਾ ਕੋਈ ਤੇਰਾ ਈਮਾਨ ਹੈ ਔਰੰਗਜੀਬ ਇਥੋਂ ਤੱਕ ਜਿਸ ਮੁਹੰਮਦ ਸਾਹਿਬ ਦੇ ਤੂੰ ਗੱਲਾਂ ਕਰਦਾ ਤੈਨੂੰ ਤਾਂ ਮੁਹੰਮਦ ਸਾਹਿਬ ਤੇ ਯਕੀਨ ਵੀ ਨਹੀਂ ਹੈਗਾ ਕੀ ਕਹਿੰਦੇ ਕਲਗੀਧਰ ਪ੍ਰੀਤਮ ਜਫਰਨਾਮੇ ਦੇ ਵਿੱਚ ਕਹਿੰਦੇ ਨਾ ਈਮਾ ਪ੍ਰਸਤੀ ਨਾ ਉਜਾਈ ਦੀ ਨਾ ਸਾਬਿਸ਼ਨਾਸ਼ੀ ਨਾ ਮੁਹੰਮਦ ਯਕੀਨ ਪਾਵ ਤੈਨੂੰ ਮੁਹੰਮਦ ਸਾਹਿਬ ਤੇ ਯਕੀਨ ਨਹੀਂ ਹੈਗਾ ਆਉਂਦੀ ਫੌਜ ਨੂੰ ਠੱਲ ਪਾਉਂਦੇ ਨੇ ਭਾਈ ਉਹਦੇ ਸਿੰਘ ਜੀ ਨਾਲ ਪੰਜਾਖ ਸਿੰਘਾਂ ਦਾ ਜਥਾ ਹੈ ਇੱਧਰ ਮੁਕਾਬਲਾ ਸ਼ੁਰੂ ਹੋ ਗਿਆ ਅਗਲੇ ਪਾਸੇ ਪਿੰਡ ਝੱਖੀਆਂ ਦੇ ਜੂ ਤੇ ਬੀਬੀ ਭੱਖਾ ਜੀ ਭਾਈ ਜੀਵਨ ਸਿੰਘ ਜੀ ਸੌ ਸਿੰਘਾਂ ਦਾ ਜਥਾ ਨਾਲ ਹੈ ਇੱਥੇ ਵੀ ਫੌਜਾਂ ਦੇ ਨਾਲ ਮੁਕਾਬਲਾ ਸ਼ੁਰੂ ਹੋ ਗਿਆ ਇਦੋਂ ਭਾਈ ਉਦੇ ਸਿੰਘ ਜੀ ਜੂਝਦੇ ਆ ਜੂਝਦਾ ਸੀਦੇ ਜਾਂਮ ਪੀ ਗਏ ਜੀ ਅਗਲੇ ਪਾਸੇ ਵੀ ਹੁਣ ਟਖੀਆਂ ਪਿੰਡ ਤੇ ਜੂਹ ਤੇ ਵੀ ਮੁਕਾਬਲਾ ਹੋ ਰਿਹਾ ਹੈ ਕਮਸਾਂ ਦਾ ਜੁਧ ਹੋ ਰਿਹਾ ਹੈ ਤੇ ਸਤਗੁਰੂ ਸਰਸਾ ਦੇ ਕੰਡੇ ਤੇ ਪਹੁੰਚ ਗਏ ਨੇ ਸਾਡਾ ਇਤਿਹਾਸ ਕਹਿੰਦਾ ਇੱਥੇ ਸਤਗੁਰੂ ਜੀ ਨੇ ਫਿਰ ਅੰਮ੍ਰਿਤ ਵੇਲਾ ਵੀ ਸੰਭਾਲਿਆ ਆਪ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਇੱਥੇ ਕੁਝ ਸਿੰਘਾਂ ਨੂੰ ਪਹਿਲੇ ਦੇ ਖਿਲਾੜ ਦਿੱਤਾ ਆਪ ਸਤਿਗੁਰੂ ਨੇ ਇੱਥੇ ਸੱਤ ਸਰਾ ਦੇ ਕੰਡੇ ਪਰਿਵਾਰ ਸਮੇਤ ਇੱਥੇ ਤੱਕ ਪਰਿਵਾਰ ਇਕੱਠਾ ਹੈ ਸਤਿਗੁਰੂ ਜੀ ਨੇ ਅੰਮ੍ਰਿਤ ਵੇਲਾ ਸੰਭਾਲਿਆ ਇੱਥੇ ਵੀ ਵੇਖੋ ਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੂੰ ਹੱਥੋਂ ਬੁਲਿਹਾਰੇ ਜਾਈਏ ਤੂੰ ਹੱਥੋਂ ਸਦਕੇ ਜਾਈਏ ਤੁਸੀਂ ਆਉਣ ਵਾਲੇ ਸਿੱਖਾਂ ਲਈ ਇਹ ਪੂਰਨੇ ਬੱਦ ਤੇ ਸਿੱਖੋ ਜਿਸ ਹਾਲ ਤੇ ਮਰਦੀ ਹੋ ਜੋ ਅੰਮ੍ਰਿਤ ਵੇਲਾ ਸੰਭਾਲਣਾ ਹੀ ਸੰਭਲਣਾ ਹੈ ਸਤਗੁਰੂ ਜੀ ਨੇ ਇੱਥੇ ਅੰਮ੍ਰਿਤ ਵੇਲਾ ਸੰਭਾਲਿਆ ਗੁਰਮਖੋ ਇਧਰੋਂ ਚੱਖਿਆ ਪਿੰਡ ਦੀ ਜੂਹ ਤੇ ਬਾਬਾ ਜੀਵਨ ਸਿੰਘ ਜੀ ਬੀਬੀ ਭਖਾ ਜੀ ਇਹ ਵੀ ਦੁਸ਼ਮਣਾਂ ਦੇ ਨਾਲ ਜੂਝਦੇ ਪਏ ਨੇ ਬੀਬੀ ਭਖਾ ਜੀ ਐਡੀ ਦਲੇਰੀ ਨਾਲ ਲੜਦੇ ਪਏ ਨੇ ਕਾਹ ਹੋ ਲੜਦੇ ਪਏ ਨੇ ਮੁਗਲ ਵੀ ਹੈਰਾਨ ਹੋ ਗਏ ਪਹਾੜੀ ਰਾਜੇ ਵੀ ਹੈਰਾਨ ਹੋ ਗਏ ਇੱਕ ਬੀਬੀ ਐਡੀ ਦਲੇਰੀ ਦੇ ਨਾਲ ਭਗਾ ਵਾਲਿਓ ਇਹਨੇ ਨੂੰ ਲੁਕ ਕੇ ਫਿਰ ਕਿਸੇ ਮੁਗਲ ਨੇ ਪਠਾਨ ਨੇ ਗੁਰਮੁਖ ਗੋਲੀ ਜਲਾਈ ਤੇ ਬੀਬੀ ਭਿਖਾ ਜਿਹਦੇ ਮੱਥੇ ਤੇ ਗੋਲੀ ਵੱਜੀ ਤੇ ਬੀਬੀ ਭਿਖਾ ਜੂਜਿਆ ਜੂਜਿਆ ਛੱਖਿਆ ਪਿੰਦ ਜੂਜ ਤੇ ਸ਼ਹੀਦ ਹੋ ਗਏ ਇਧਰੋਂ ਬਾਬਾ ਜੀਵਨ ਸਿੰਘ ਦੀ ਸ਼ਹੀਦ ਹੋ ਗਏ ਕੁਝ ਇਤਿਹਾਸਕਾਰ ਕਹਿੰਦੇ ਨੇ ਬਾਬਾ ਜੀਵਨ ਸਿੰਘ ਦੀ ਚਮਕੌਰ ਦੀ ਗੜ੍ਹ ਤੇ ਸ਼ਹੀਦ ਹੋਏ ਪਰ ਜ਼ਿਆਦਾ ਇਤਿਹਾਸਕਾਰ ਕਹਿੰਦੇ ਨੇ ਛੱਖਿਆ ਪਿੰਦ ਜੂਜ ਹੀ ਬਾਬਾ ਜੀਵਨ ਸਿੰਘ ਜੀ ਉੱਥੇ ਸ਼ਹੀਦੀ ਜਾਮ ਪੀਤਾ ਆਸਾ ਦੀ ਵਾਰ ਦੇ ਕੀਰਤੇ ਦੀ ਸਮਾਪਤੀ ਹੁੰਦੀ ਹੈ ਸਤਗੁਰੂ ਨੇ ਕਿ ਸਿੱਖਾ ਕੇ ਦਾ ਸਤਗੁਰੂ ਜੀ ਭਾਈ ਉਹਦੇ ਸੇਕ ਵੀ ਸ਼ੀਰਿਆ ਜਾਮ ਪੀ ਚੁੱਕੇ ਨੇ ਬੀਬੀ ਪਿੱਖਾ ਵੀ ਸ਼ੀਰਿਆ ਜਾਮ ਪੀ ਚੁੱਕੀ ਹੈ ਮੇਰੇ ਸਤਗੁਰੂ ਜਦੋਂ ਸਰਸਵਤ ਨਦੀ ਪਾਰ ਕੀਤੀ ਇੱਥੋਂ ਪਰਿਵਾਰ ਤਿੰਨ ਹਿੱਸਿਆਂ 'ਚ ਹੋ ਗਿਆ ਭਾਗਾ ਵਾਲਿਓ ਜੋ ਬੀਬੀ ਪਿੱਖਾ ਦਾ ਘਰ ਵਾਲਾ ਭਾਈ ਆਲਮ ਸਿੰਘ ਨੱਚਣਾ ਇਹ ਚਮਕੌਰ ਦੀ ਗੜੀ ਜਾ ਕੇ ਸ਼ਹੀਦ ਹੁੰਦਾ ਹੈ ਦੋਸ ਪੁੱਤਰ ਨੇ ਭਾਈ ਮੇਰ ਸਿੰਘ ਤੇ ਭਾਈ ਅਮੋਲ ਸਿੰਘ ਇਹ ਵੀ ਚਮਕੌਰ ਦੀ ਗੜੀ ਸ਼ਹੀਦ ਹੁੰਦੇ ਨੇ ਤੀਸਰਾ ਪੁੱਤਰ ਸੀ ਜੋ ਉਹ 1740 ਦੇ ਅੰਮ੍ਰਿਤਸਰ ਦੀ ਜੰਗ 'ਚ ਸ਼ਹੀਦ ਹੁੰਦਾ ਹੈ ਜੋ ਬੀਬੀ ਭਿਖਾ ਦਾ ਪਿਤਾ ਸੀ ਭਾਈ ਬੱਜਰ ਸਿੰਘ ਜੀ ਇਸ ਚੱਪੜ ਜੀ ਦੇ ਮੈਦਾਨ ਦੇ ਵਿੱਚ ਭਾਈ ਬੰਦਾ ਸਿੰਘ ਬਹਾਦਰ ਨਾਲ ਲੜਦੇ ਪਏ ਨੇ ਜਦੋਂ ਸਹਿਬ ਜੀ ਆਜਾ ਦੇ ਗੁਰਮੁਖੋ ਬਦਲਾ ਲਿਆ ਜਦੋਂ ਸਹਾਂ ਦੀ ਇੰਟਰਨੈਟ ਵਜਾਈ ਭਾਈ ਬੱਜਰ ਸਿੰਘ ਜੀ ਇੱਥੇ ਸੀ ਜੀ ਜਾਨ ਪੀਂਦੇ ਨੇ ਗੁਰਮੁਖੋ ਇਹ ਸਾਰਾ ਪਰਿਵਾਰ ਹੀ ਜੇ ਜਾਮ ਪੀ ਗਿਆ ਤੇ ਮੰਗਿਆ ਕਿ ਸੀ ਬੀਬੀ ਪਿੱਖਾ ਨੇ ਇਹ ਕਲਗੀ ਤਰਪੀਤਮ ਜੀ ਸਾਰਾ ਪਰਿਵਾਰੀ ਤੁਹਾਡੇ ਲੇਖੇ ਵਿੱਚ ਲੱਗ ਜਾਵੇ ਅੱਜ ਗੁਰਮਖੋ ਬੀਬੀ ਪਿੱਖਾ ਦੇ ਤਿੰਨੇ ਪੁੱਤਰ ਵੀ ਸ਼ਹੀਦ ਹੋ ਗਏ ਨੇ ਘਰ ਵਾਲਾ ਵੀ ਸ਼ਹੀਦ ਪਿਤਾ ਵੀ ਸ਼ਹੀਦ ਜੋ ਸਤਿਗੁਰੂ ਕੋਲ ਮੰਗਿਆ ਸੀ ਗੁਰਮਖੋ ਅੱਜ ਸਤਿਗੁਰੂ ਨੇ ਉਹ ਦਾਤ ਝੋਲੀ ਚ ਪਾਈ ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਆ ਗੁਰਮਖੋ ਅਗਾ ਨਹੀਂ ਜਾਂਦੇ ਆਉਣ ਵਾਲੇ ਸਮੇਂ ਦੇ ਸਤਗੁਰੂ ਅਗਰਿਆਂ ਵਿਚਾਰਾ ਫਿਰ ਸੇਵਾਲੇਨ ਸਤਗੁਰੂ ਜੀ ਦਸ ਦੀ ਬਲਾਂ ਬਖਸ਼ੋ ਜੀ ਜੇ ਬਖਸ਼ਦੇ ਉਹਦੇ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ